ਕੁਝ ਕਰੀਏ। ਲੱਖ ਰੁਪਏ ਦੇ ਮੈਂ ਜੋੜੇ ਨੇ ਇਨਾਮ, ਲੱਖ ਰੁਪਏ ਦੇ ਇਨਾਮ ਨੇ। ਸਕੂਟਰ ਹੈ ਜੀ ਪਹਿਲਾ ਇਨਾਮ, ਪਹਿਲਾ ਇਨਾਮ ਇਲੈਕਟ੍ਰਿਕ ਸਕੂਟਰ। ਵਾਰ ਅਸੀਂ ਮੋਬਾਈਲ ਨਿਕਲਿਆ ਸੀ ਆਈਫੋਨ 13। ਜੈ ਮਾਤਾ ਦੀ ਦੋਸਤੋ, ਆਪਣੀ ਦੀਵਾਲੀ ਦੀ ਸਕੀਮ ਆ ਗਈ, ਆਪਾਂ ਨੇ ਅਨਾਉਂਸ ਕਰਨੀ ਅੱਜ। ਜਿਸ ਘੜੀ ਦਾ ਤੁਹਾਨੂੰ ਹਮੇਸ਼ਾ ਇੰਤਜ਼ਾਰ ਰਹਿੰਦਾ ਦੀਵਾਲੀ ਦੀ ਸਕੀਮ ਦਾ, ਸਾਡਾ Deepak Malaudh ਵੱਲੋਂ, ਦੀਪਕ ਟੈਲੀਕਾਮ ਵੱਲੋਂ ਨਵਾਂ ਸ਼ੋਰੂਮ ਬਣਾਇਆ ਸੀ, ਉਹਦੇ ਤਹਿਤ ਸਾਨੂੰ ਕੁਛ ਨਾ ਕੁਛ ਅਲੱਗ ਤੋਂ ਕਰਨਾ ਜ਼ਰੂਰੀ ਸੀਗਾ। ਵੀਡੀਓ ਥੋੜੀ ਲੰਬੀ ਹੋ ਜੂਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਔਰ ਲਾਈਕ ਵੀ, ਔਰ ਪੂਰੀ ਐਂਡ ਤੱਕ ਜ਼ਰੂਰ ਸੁਣਨੀ ਆ। ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹਦੇ ਵਿੱਚ ਕਾਫੀ ਚੀਜ਼ਾਂ ਮੈਂ ਤੁਹਾਨੂੰ ਦੱਸਣੀਆਂ ਨੇ। ਸਕੀਮ ਕਿਵੇਂ ਆ ਕਿ ਦੀਵਾਲੀ ਧਮਾਕਾ ਸਾਡਾ ਕੋਈ ਵੀ ਕੂਪਨ ਖਾਲੀ ਨਹੀਂ ਜਾਵੇਗਾ ਦਾ ਮਤਲਬ ਇਹ ਹੈ ਕਿ ਅਸੀਂ ਨਾਲ ਦੀ ਨਾਲ ਹੀ ਬੰਦੇ ਨੂੰ ਕੂਪਨ ਦੇ ਨਾਲ ਹੀ ਅਸੀਂ ਗਿਫਟ ਦੇ ਦੇਣਾ। ਕੂਪਨ ਦੀ ਕੋਈ ਪ੍ਰਾਈਜ਼ ਨਹੀਂ ਹੈਗੀ, ਇਹ ਬਿਲਕੁਲ ਫ੍ਰੀ ਆਫ ਕੋਸਟ ਹੈ। ਜਿਹੜਾ ਵੀ ਬੰਦਾ ਸਾਡੇ ਤੋਂ ਸਮਾਨ ਲਵੇਗਾ, 1000 ਰੁਪਏ ਦੀ ਆਈਟਮ ਤੋਂ ਲੈ ਕੇ 10,000 ਤੱਕ ਇੱਕ ਕੂਪਨ ਮਿਲੇਗਾ। ਕਿਉਂ ਮਿਲੇਗਾ? ਕਿਉਂਕਿ ਕਈ ਵਾਰ ਅਸੀਂ ਪਹਿਲਾਂ ਕੀ ਕਰਦੇ ਹੁੰਦੇ ਸੀ, ਸਾਰਿਆਂ ਨੂੰ ਇੱਕੋ ਹੀ ਕੂਪਨ ਦਿੰਦੇ ਸੀ। ਫਿਰ ਕਸਟਮਰ ਕਈ ਵਾਰ ਇਹ ਕਹਿੰਦੇ ਹੁੰਦੇ ਸੀ, ਪਿਛਲੀ ਵਾਰ ਅਸੀਂ ਮੋਬਾਈਲ ਨਿਕਲਿਆ ਸੀ ਆਈਫੋਨ 13, ਉਸ ਬੰਦੇ ਨੇ ਸਿਰਫ 500 ਰੁਪਏ ਦੀ ਪਰਚੇਜ ਕੀਤੀ ਸੀ ਘੜੀ। ਕਾਫੀ ਬੰਦਿਆਂ ਨੇ ਆ ਕੇ ਮੈਨੂੰ ਕਿਹਾ ਕਿ ਅਸੀਂ ਯਾਰ 50,000 ਦਾ ਮੋਬਾਈਲ ਲਿਆ, ਸਾਨੂੰ ਵੀ ਇੱਕ ਕੂਪਨ ਦਿੱਤਾ। ਉਸੇ ਮੱਦੇਨਜ਼ਰ ਰੱਖਦੇ ਹੋਏ ਅਸੀਂ 10,000 ਤੱਕ ਇੱਕ ਕੂਪਨ, 10,000 ਤੋਂ ਲੈ ਕੇ ਕੋਈ ਵੀ ਆਈਟਮ, ਕੋਈ ਵੱਡੀ ਹੈ, 50,000 ਦੀ ਹੈ, 20,000 ਦੀ ਹੈ, 10, 12,000 ਦੀ ਹੈ, ਤਾਂ ਉਸ ਨੂੰ ਦੋ ਕੂਪਨ ਦਵਾਂਗੇ। ਉਹਦਾ ਡਬਲ ਉਹਦਾ ਹੋ ਜਾਏਗਾ ਪ੍ਰਤੀਯੋਗਿਤਾ ਦੇ ਵਿੱਚ ਬੈਨੀਫਿਟ ਕਿ ਦੋ ਵਾਰ ਉਹ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲੈ ਸਕਦਾ। ਠੀਕ ਹੈ ਜੀ, ਦੋ ਕੂਪਨ ਹੋ ਗਏ। ਕੂਪਨ ਬਿਲਕੁਲ ਫ੍ਰੀ ਆਫ ਕੋਸਟ ਹੈ, ਮੈਂ ਫੇਰ ਤੋਂ ਕਹਿ ਦੇਵਾਂ। ਨਾਲ ਦੀ ਨਾਲ ਕੂਪਨ ਦੇ ਨਾਲ ਹੀ ਅਸੀਂ ਗਿਫਟ ਦੇ ਦਿੰਨੇ ਆ। ਜਦੋਂ ਤੁਸੀਂ ਸਾਡੇ ਤੋਂ ਕੋਈ ਵਾਸ਼ਿੰਗ ਮਸ਼ੀਨ ਲਵੋਗੇ, ਐਪਲ ਮੋਬਾਈਲ ਲਵੋਗੇ, ਓਪੋ, ਵੀਵੋ, ਸੈਮਸੰਗ ਕੋਈ ਵੀ ਮੋਬਾਈਲ ਲਵੋਗੇ ਨਵਾਂ, ਕੋਈ ਵੀ ਪ੍ਰੋਡਕਟ ਨਵਾਂ ਲੈਂਦੇ ਹੋ, 1000 ਰੁਪਏ ਦੇ ਏਅਰਪੋਡ ਵੀ ਲੈਂਦੇ ਹੋ ਬੋਟ ਦੇ, ਅਗਰ ਤੁਸੀਂ ਕਵਰ, ਗਲਾਸ, ਲੈਮੀਨੇਸ਼ਨ ਸਾਰਾ ਸਮਾਨ ਇਕੱਠਾ ਕਰਕੇ ਵੀ, 1000 ਰੁਪਈਆ ਇਕੱਠਾ ਕਰਕੇ ਵੀ ਬਣਾ ਲਓਗੇ ਬਿੱਲ, ਤਾਂ ਵੀ ਤੁਹਾਨੂੰ ਕੂਪਨ ਦੇ ਤੁਸੀਂ ਹਿੱਸੇਦਾਰ ਹੋ। ਪਰ ਵਨ ਟਾਈਮ, ਇਹ ਨਹੀਂ ਹੈਗਾ ਕਿ 200 ਦਾ ਅੱਜ ਲੈ ਗਏ, 200 ਦਾ ਕੱਲ੍ਹ ਨੂੰ ਲੈ ਜਾਓ, 200 ਦਾ ਪਰਸੋਂ ਨੂੰ ਲੈ ਜਾਓ। ਨਹੀਂ, ਵਨ ਟਾਈਮ 1000 ਰੁਪਏ ਦੀ ਘੱਟੋ ਘੱਟ ਬਿਲਿੰਗ ਦੇ ਉੱਤੇ ਇੱਕ ਕੂਪਨ ਔਰ 10,000 ਤੋਂ ਉੱਪਰ ਦੋ ਕੂਪਨ। ਫਸਟ ਇਨਾਮ ਦੱਸਣ ਲੱਗਿਆ ਮੈਂ ਤੁਹਾਨੂੰ। ਫਸਟ ਇਨਾਮ ਸਾਡਾ ਇਲੈਕਟ੍ਰੀਕਲ ਮਾ ਕੁਛ ਕਰੀਏ। ਲੱਖ ਰੁਪਏ ਦੇ ਮੈਂ ਜੋੜੇ ਨੇ ਇਨਾਮ, ਲੱਖ ਰੁਪਏ ਦੇ ਇਨਾਮ ਨੇ। ਸਕੂਟਰ ਹੈ ਜੀ ਪਹਿਲਾ ਇਨਾਮ।
ਪਹਿਲਾ ਇਨਾਮ ਇਲੈਕਟ੍ਰਿਕ ਸਕੂਟਰ ਔਰ ਸੈਕੰਡ ਇਨਾਮ ਹੈਗਾ ਰੈਫਰੀਜਰੇਟਰ, ਸਾਡਾ ਫਰਿੱਜ ਹੈ ਜੀ, ਔਰ ਥਰਡ ਇਨਾਮ ਹੈਗਾ ਵਾਸ਼ਿੰਗ ਮਸ਼ੀਨ। ਸਾਰੇ ਹੀ ਵੱਡੇ ਇਨਾਮ ਲਗਾਏ ਨੇ। 25 ਲੀਟਰ ਦਾ ਗੀਜ਼ਰ ਹੈ, ਉਸ ਤੋਂ ਬਾਅਦ ਮਾਈਕਰੋ ਓਵਨ ਹੈ, ਹੋਮ ਥੀਏਟਰ ਹੈ, ਇੰਡਕਸ਼ਨ ਚੁੱਲ੍ਹਾ ਹੈ, ਸੀਲਿੰਗ ਫੈਨ ਹੈ, ਰੂਮ ਹੀਟਰ ਹੈ, ਇੱਕ ਕੀਪੈਡ ਵਾਲਾ ਮੋਬਾਈਲ ਹੈ ਔਰ ਡਿਨਰ ਸੈੱਟ ਹੈ। ਇਹ 11 ਇਨਾਮ ਨੇ ਜੋ ਕਿ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ, ਰੇਟ ਦੇ ਵਿੱਚ ਕੋਈ ਵਾਧਾ ਨਹੀਂ ਹੋਵੇਗਾ, ਜਿੰਨੇ ਦਾ ਪ੍ਰਾਈਸ ਹੈ ਉਨੇ ਦਾ ਹੀ ਹੈ। ਤੁਸੀਂ ਜਿੰਨੇ ਦਾ ਤੁਸੀਂ ਘੱਟ ਵੱਧ ਕਰਕੇ ਆਪਣੇ ਹਿਸਾਬ ਨਾਲ ਪ੍ਰਾਈਸ ਸੈੱਟ ਕਰਦੇ ਹੋ, ਉਨੇ ਦਾ ਹੀ ਹੈ। ਇਹ ਇੱਕ ਜਾਂਦਿਆਂ ਨੂੰ ਮਾਨ ਸਨਮਾਨ ਹੈ। ਕੂਪਨ ਦੀ ਕੋਈ ਕੋਸਟ ਇਹਦੇ ਵਿੱਚ ਨਹੀਂ ਪਾਈ ਜਾਵੇਗੀ। ਜਿਵੇਂ ਕਿ ਡਾਟਾ ਕੇਬਲ ਹੈ 100 ਰੁਪਏ ਦੀ ਉਹ ਪਹਿਲਾਂ, ਹੁਣ ਵੀ 100 ਰੁਪਏ ਦੀ ਆ। ਕਵਰ ਹੈ 100 ਰੁਪਏ ਦਾ ਹੀ ਪਹਿਲਾਂ, ਹੁਣ ਵੀ 100 ਰੁਪਏ ਦਾ ਹੀ ਹੈ। ਤੁਸੀਂ ਲਗਾ ਲਓ ਕਿ ਬੋਟ ਦੇ ਹੈੱਡਫੋਨ ਨੇ, 1000 ਰੁਪਏ ਦੇ ਹੀ ਪਹਿਲਾਂ ਨੇ, 1000 ਰੁਪਏ ਦੇ ਹੀ ਹੁਣ ਨੇ। ਕੋਈ ਵੀ ਚੀਜ਼ ਲੈਂਦੇ ਹੋ, ਚਾਰਜਰ ਹੈ 200 ਰੁਪਏ ਦਾ, 200 ਰੁਪਏ ਦਾ ਹੁਣ ਹੈ। ਜਿਵੇਂ ਵੀ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਪ੍ਰਾਈਸ ਦੇ ਵਿੱਚ ਕੋਈ ਵਾਧਾ ਨਹੀਂ। ਜੇ 10,000 ਦਾ ਮੋਬਾਈਲ ਹੈ ਤਾਂ 10,000 ਦਾ ਹੀ ਹੈ। ਇਹ ਨਹੀਂ ਹੈਗਾ ਕਿ ਕੂਪਨ ਵਿੱਚ ਐਡ ਹੋਇਆ ਹੈ। ਇਹ ਸਿਰਫ ਇੱਕ ਸਾਲ ਦੇ ਬਾਅਦ ਸਾਨੂੰ ਕੁਛ ਨਾ ਕੁਛ ਇੱਕ ਹੁੰਦਾ ਕਿ ਦੀਵਾਲੀ ਦਾ ਕੁਛ ਨਾ ਕੁਛ ਅਸੀਂ ਨਵਾਂ ਕਸਟਮਰ ਨੂੰ ਦਿੱਤੇ ਜਾਣ, ਬਿਲਕੁਲ ਫ੍ਰੀ ਆਫ ਕੋਸਟ ਦਿੱਤੇ ਜਾਣ, ਉਸ ਦੇ ਵਿੱਚ ਕੋਈ ਵੀ ਕੰਟਰੀਬਿਊਸ਼ਨ ਨਹੀਂ ਕਰਵਾਈ ਜਾਵੇ ਕਸਟਮਰ ਤੋਂ। ਇਹ ਇੱਕ ਸੇਲ ਪ੍ਰਮੋਸ਼ਨ ਸਕੀਮ ਹੈ ਕਿ ਕਸਟਮਰ ਵੱਧ ਤੋਂ ਵੱਧ ਆਪਣੀ ਸ਼ੋਪ ਤੇ ਆਵੇ, ਵੱਧ ਤੋਂ ਵੱਧ ਕਸਟਮਰ ਦਾ ਫਾਇਦਾ ਹੋਵੇ। ਇਹਦੇ ਵਿੱਚ ਸਾਡਾ ਵੀ ਬੈਨੀਫਿਟ ਹੈ ਕਿ ਜਿੱਥੇ ਸਾਡਾ ਕਸਟਮਰ ਸਾਡੇ ਕੋਲੇ 100% ਆ ਰਿਹਾ, 100% ਦੀ ਜਗ੍ਹਾ ਕਸਟਮਰ 200% ਆਵੇ ਸਾਡੇ ਕੋਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨੂੰ ਇੰਨੀ ਸ਼ੇਅਰ ਕਰ ਦਿਓ, ਇੰਨੀ ਸ਼ੇਅਰ ਕਰ ਦਿਓ, ਹਰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਵੀਡੀਓ ਨੂੰ ਕਿ ਦੂਰ ਦੂਰ ਤੱਕ ਆਪਣੀ ਇਹ ਚੀਜ਼ ਦਾ ਚਰਚਾ ਹੋ ਜਾਵੇ ਕਿ ਕੂਪਨ ਦਾ ਕੋਈ ਮਤਲਬ ਕੋਈ ਵੀ ਸਾਡੀ ਫੀਸ ਨਹੀਂ ਹੈ। ਇਹ ਨਹੀਂ ਹੈਗਾ ਕਿ ਸਾਡਾ ਕੂਪਨ ਦਾ ਕੋਈ 99 ਰੁਪਏ ਰੱਖੇ ਨੇ ਜਾਂ 199 ਰੱਖੇ ਨੇ। ਹੋਰ ਦੁਕਾਨਦਾਰਾਂ ਵਾਂਗਰ ਜਾਂ ਕੁਛ ਕਿਸੇ ਵੀ ਆਪਾਂ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰਨੀ ਆਪਾਂ ਨੇ, ਆਪਾਂ ਸਿਰਫ ਆਪਣੀ ਗੱਲ ਕਰਾਂਗੇ। ਕੂਪਨ ਦਾ ਕੋਈ ਵੀ ਪ੍ਰਾਈਸ ਨਹੀਂ ਹੈਗਾ। ਗੱਲ ਕਰਾਂਗੇ ਬਾਹਰ ਬੈਠੇ ਬੰਦਿਆਂ ਲਈ, ਜਿਹੜੇ ਸਾਡੀ ਦੁਕਾਨ ਤੇ ਨਹੀਂ ਆ ਸਕਦੇ, ਉਹਨਾਂ ਲਈ ਕੀ, ਉਹ ਕਿਵੇਂ ਕੂਪਨ ਲੈ ਸਕਦੇ ਨੇ। ਹੁਣ ਉਹ ਵੀ ਕਹਿਣਗੇ ਕਿ ਵੀਰ ਭਈਆ, ਅਸੀਂ ਵੀ ਕੂਪਨ ਲੈਣਾ ਚਾਹੁੰਦੇ ਹਾਂ। ਜ਼ਰੂਰ ਲੈ ਸਕਦੇ ਹੋ। ਉਹਨਾਂ ਨੂੰ ਅਸੀਂ ਕੂਪਨ WhatsApp ਕਰਾਂਗੇ। ਕਿਵੇਂ ਕਰਾਂਗੇ? ਤੁਸੀਂ ਸਾਨੂੰ ਮਿਨੀਮਮ 1000 ਰੁਪਏ ਦਾ ਆਰਡਰ ਲਿਖਾਉਣਾ ਸਾਡੇ ਮੋਬਾਈਲ ਤੇ। WhatsApp number ਮੈਂ ਤੁਹਾਨੂੰ ਡਿਸਪਲੇ ਦੇ ਉੱਤੇ ਮੈਂਸ਼ਨ ਕਰਾਂਗਾ ਇਹਦੇ ਤੇ। ਤੁਹਾਨੂੰ ਕੋਈ ਵੀ ਕੋਈ ਆਰਡਰ ਹੈ, 1000 ਰੁਪਏ ਦਾ ਘੱਟੋ ਘੱਟ ਹੋਣਾ ਚਾਹੀਦਾ। ਅਸੀਂ ਤੁਹਾਨੂੰ ਕੋਰੀਅਰ ਕਰਾਂਗੇ ਬਿਲਕੁਲ ਫ੍ਰੀ ਆਫ ਕੋਸਟ, ਕੋਰੀਅਰ ਖਰਚਾ ਕੋਈ ਨਹੀਂ ਹੋਵੇਗਾ। ਨਾਲ ਤੁਹਾਨੂੰ ਅਸੀਂ ਇੱਕ ਗਿਫਟ ਵੀ ਭੇਜਾਂਗੇ, ਉਹ ਵੀ ਫ੍ਰੀ ਆਫ ਕੋਸਟ ਹੈ, ਠੀਕ ਹੈ, ਨਾਲ ਹੀ ਭੇਜ ਦਾਂਗੇ ਗਿਫਟ।
ਚਾਹੇ ਤੁਸੀਂ ਮੋਬਾਈਲ ਮੰਗਾਓ 10,000 ਵਾਲਾ, ਚਾਹੇ 15,000 ਵਾਲਾ, 20,000 ਵਾਲਾ, ਚਾਹੇ ਤੁਸੀਂ 1000 ਰੁਪਏ ਦੀ ਕੋਈ ਆਈਟਮ ਮੰਗਾਓ, ਚਾਹੇ ਇਕੱਠੀਆਂ ਕਰਕੇ 5000 ਦੀ ਆਈਟਮ ਮੰਗਾਓ, ਅਸੀਂ ਤੁਹਾਨੂੰ ਕੋਰੀਅਰ ਕਰਾਂਗੇ ਔਰ ਨਾਲ ਹੀ ਅਸੀਂ ਤੁਹਾਨੂੰ ਕੂਪਨ ਵੀ ਕੋਰੀਅਰ ਕਰਾਂਗੇ। ਜਿਹੜਾ ਬੰਦਾ ਇੱਥੇ ਆਏਗਾ, ਆਪਣੇ ਹੱਥ ਨਾਲ ਆਪਣਾ ਕੂਪਨ ਦੇ ਉੱਤੇ ਨੰਬਰ ਲਿਖੇਗਾ, ਨਾਮ ਲਿਖੇਗਾ, ਇੱਕ ਕੂਪਨ ਆਪਣੇ ਪਰਸ ਦੇ ਵਿੱਚ ਪਾ ਕੇ ਲੈ ਕੇ ਜਾਏਗਾ, ਇੱਕ ਕੂਪਨ ਇਕੱਠਾ ਕਰਕੇ ਸਾਡਾ ਇਹ ਬਾਕਸ ਹੈ ਜੀ, ਇਹਦੇ ਵਿੱਚ ਪਾਵੇਗਾ, ਇੱਕ ਕੂਪਨ ਇਹਦੇ ਵਿੱਚ ਪਾਇਆ ਜਾਵੇਗਾ। ਇਹ ਬਾਕਸ ਜਦੋਂ ਭਰ ਜਾਏਗਾ, ਇੱਥੇ ਤੱਕ ਆ ਜਾਏਗਾ, 1000 ਕੁ ਕੂਪਨ, 1000, 1200, 1500 ਕੂਪਨ ਦੀਵਾਲੀ ਤੱਕ ਇਕੱਠਾ ਹੋ ਜਾਏਗਾ, ਹੈ ਨਾ? ਫਿਰ ਅਸੀਂ ਇਸ ਦਾ ਇਨਾਮ ਕੱਢਾਂਗੇ 3 ਤਾਰੀਖ ਨੂੰ। 3 ਤਾਰੀਖ ਅਸੀਂ ਮੁਕੱਰਰ ਕੀਤੀ ਹੈ, ਬਾਕੀ ਡੇਟ ਅੱਗੇ ਪਿੱਛੇ ਹੋ ਸਕਦੀ ਹੈ, ਉਹ ਆਪਾਂ ਸੋਸ਼ਲ ਮੀਡੀਆ ਤੇ ਦੁਬਾਰਾ ਤੁਹਾਨੂੰ ਦੱਸ ਦਾਂਗੇ, ਠੀਕ ਹੈ? ਸਾਨੂੰ ਵੱਧ ਤੋਂ ਵੱਧ ਫਾਲੋ, ਜਿਹੜੇ ਬੰਦੇ ਵੀਡੀਓ ਕਰਿਆ ਕਰੋ। ਸਾਡੀਆਂ ਕੋਈ ਵੀਡੀਓ ਊਟ ਪਟਾਂਗ ਵੀਡੀਓ ਨਹੀਂ ਹੁੰਦੀਆਂ, ਸਾਡੀਆਂ ਇੱਕ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਹੁੰਦੀਆਂ ਨੇ, ਜਾਂ ਅਸੀਂ ਆਪਣੇ ਕੰਮ ਦੇ ਮੁਤੱਲਕ ਵੀਡੀਓ ਪਾਉਂਦੇ ਹਾਂ। ਅਸੀਂ ਕਿਸੇ ਦੀ ਵੀ ਨਿਖੇਧੀ ਨਹੀਂ ਕਰਦੇ ਵੀਡੀਓ ਦੇ ਵਿੱਚ, ਕੋਈ ਵੀ ਕੰਟਰੋਵਰਸੀ ਨਹੀਂ ਸਾਡੀ ਵੀਡੀਓ ਦੇ ਵਿੱਚ ਕਿਸੇ ਪ੍ਰਤੀ ਵੀ। ਇਸ ਲਈ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। 3 ਨਵੰਬਰ ਨੂੰ ਡਰਾ ਕੱਢਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਆਰਡਰ ਲਾਓ, ਜ਼ਿਆਦਾ ਤੋਂ ਜ਼ਿਆਦਾ ਦੀਪਕ ਟੈਲੀਕਾਮ ਤੇ ਪਹੁੰਚੋ। ਜੈ ਮਾਤਾ ਦੀ ਜੀ, ਜੈ ਮਾਤਾ ਦੀ।